ਇੱਥੋਂ ਵੀ ਨਹੀਂ ਭੱਜਦਾ, ਇੱਥੋਂ ਵੀ ਨਹੀਂ ਭੱਜਦਾ।
ਠੀਕ ਹੈ।
ਹਾਂ, ਇੱਥੋਂ ਵੀ ਨਹੀਂ ਭੱਜਦੇ ਆਪਾਂ।
ਕਿਸੇ ਕੰਪਨੀ ਦਾ ਮਰਜ਼ੀ ਕਢਾ।
ਮੈਂ ਨਾ ਬਾਈ ਦੱਸ ਦੇ ਮੈਂ ਆਹ ਕੰਪਨੀ ਦਾ ਤੇਲ ਪਵਾਉਣਾ, ਉਸ ਦੀ ਪੀਪੀ ਪੱਟ ਕੇ ਤੇਲ ਨਵਾਂ ਪਾ ਦਾਂਗੇ ਆਪਾਂ। ਮੂਹਰਲੇ ਟਰੈਕਟਰਾਂ ਦੀਆਂ ਆਪਣੀਆਂ ਹੱਬਾਂ ਖੋਲ ਕੇ, ਸਪੈਂਡਰ ਖੋਲ ਕੇ ਗਲੀਸ ਕੀਤੇ ਹੁੰਦੇ ਆ ਹਰ ਇੱਕ ਟਰੈਕਟਰ ਦੇ, ਕੱਲੇ ਅਰਜਨ ਦੇ ਨਹੀਂ, ਕਿਸੇ ਟਰੈਕਟਰ ਦੇ ਬੰਦਾ ਕੋਈ ਮੂਹਰਲੇ ਹੱਬਾਂ 'ਚ ਵੈਰੀਆਂ 'ਚ ਢਿੱਲ ਭਾਲਦੇ ਆ ਕਿ ਮੇਰੇ ਕੋਲ। ਮੈਂ ਨਾ ਬਾਈ ਸਾਰਾ ਕੋਕਾ ਪੀਸ ਟਰੈਕਟਰ ਜਿਹਨੂੰ ਨਵਾਂ ਕਹਿ ਦੇਗੇ ਯਾਰ।
ਠੀਕ ਹੈ।
ਨਵਾਂ ਕੋਰਾ ਟਰੈਕਟਰ 15 ਮਾਡਲ ਆ ਵੀਰੇ।
15 ਮਾਡਲ।
ਹਾਂ, 15 ਮਾਡਲ ਆ, ਟਾਇਰ ਟੂਰ ਇਹਦੇ ਨਾਲ ਦੇ ਹੀ ਆ ਜੋ ਕੁਛ ਹੈਗਾ। ਇਹ 2010 ਮਾਡਲ ਆ ਟਰੈਕਟਰ ਬਾਈ ਜੀ, ਕੋਕਾ ਪੀਸ ਆ ਜਿਹਨੂੰ ਕਹਿ ਦੇਗੇ, ਨਵਾਂ ਕੋਰਾ ਜਮਾਂ।
ਠੀਕ ਹੈ ਜੀ।
ਟਰੈਕਟਰ ਚੈੱਕ ਕਰਾ ਦੇ ਕੈਮਰਾ ਮਾਰ ਕੇ ਮੇਰਾ ਵੀਰ, ਜੋ ਕੰਪਨੀ ਦੀਆਂ ਕਿਤੇ ਮੋਹਰਾਂ ਚਿੱਟਾਂ ਉਵੇਂ ਹੀ ਪੈਣਾ ਟਰੈਕਟਰ ਤੇ ਹੈ ਜੀ। ਆਹ ਦੇਖ ਲਓ, ਅਰਜਨ 605 2009 ਮਾਡਲ, ਪਹਿਲੀ ਪਾਰਟੀ ਦਾ ਇਹ ਵੀ।
ਠੀਕ ਹੈ ਜੀ।
ਖੁਦ ਬੰਦਿਆਂ ਦਾ ਨਵਾਂ ਕਢਾਇਆ ਟਰੈਕਟਰ ਆਪਾਂ ਲਿਆ ਇਹ।
ਅੱਛਾ ਜੀ।
ਇਹਦੇ ਨਾਲ ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ। ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ। ਟਰੈਕਟਰ 100 ਰੁਪਿਆ ਦੇ ਕੇ ਮੇਰੇ ਨਾਲ ਸੌਦਾ ਟੁੱਕ ਲੇ ਗਾਹਕ।
ਹਾਂਜੀ।
ਤੇ 2 ਕਿੱਲੇ ਵਾਹਣ ਵਾਹ ਕੇ ਲੈ ਜੇ ਭਲਾ ਟਰੈਕਟਰ। ਇਹ 9 ਮਾਡਲ ਆ ਵੀਰੇ, ਪੰਜਾਬ ਨੰਬਰ ਆ, ਮੂਹਰਲੇ ਟਾਇਰ ਵੱਡੇ ਪਾਏ ਆ, ਜਹਾਜੀ ਜਿਹਨੂੰ ਆਪਾਂ ਜਹਾਜੀ ਟਾਇਰ ਕਹਿ ਦਈਏ, ਗੁੱਡੀਅਰ ਕੰਪਨੀ।
ਸਤਿ ਸ੍ਰੀ ਅਕਾਲ ਮਿੱਤਰੋ, ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਆ ਜਿੱਥੇ ਬਾਈ ਸੁਖਾਨੰਦ ਤੋਂ ਜੁੜਿਆ ਗਿਆਨੀ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੋਰ ਵੀਰੇ ਠੀਕ ਹੈ ਜੀ?
ਜਮਾ ਚੜ੍ਹਦੀ ਕਲਾ ਜੀ, ਤੁਸੀਂ ਕਿੱਦਾਂ?
ਠੀਕ ਹੈ ਜੀ ਬਾਈ, ਧੰਨਵਾਦ ਤੁਹਾਡਾ ਪਹਿਲਾਂ ਤਾਂ ਜਿਹੜੇ ਤੁਸੀਂ ਸਾਡੇ ਕੋਲੇ ਪਹੁੰਚੇ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਬਾਈ।
ਠੀਕ ਹੈ ਜੀ, ਹਾਂਜੀ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ
ਆਪਣੇ ਕੋਲੇ ਬਾਈ? 4 ਟਰੈਕਟਰ ਅੱਜ ਮੰਡੀ ਲੱਗੇ ਹੋਏ ਆ ਜੀ।
ਠੀਕ ਹੈ ਜੀ।
ਤੇ 10-15 ਟਰੈਕਟਰ ਆਪਣੇ ਕੋਲੇ ਘਰੇ ਖੜੇ ਆ ਜੀ।
ਠੀਕ ਹੈ ਜੀ।
ਹਾਂ, 15 ਟਰੈਕਟਰ ਆਪਣੇ ਕੋਲੇ ਘਰੇ ਆ, 4 ਟਰੈਕਟਰ ਮੰਡੀ ਆਏ ਆ ਜੀ।
ਕਾਪੀ ਕਾਗਜ਼ਾਂ ਦੇ ਕਿੱਦਾਂ
ਕਾਪੀ ਕਾਗਜ਼ ਸਾਰੇ ਨੰਬਰ ਬਾਈ ਪੰਜਾਬ ਨੰਬਰ ਹੁੰਦੇ ਆ।
ਹਾਂਜੀ।
ਤੇ ਕਾਪੀ ਕਾਗਜ਼ਾਂ ਦੇ ਆਪਣੇ ਓਕੇ ਹੁੰਦੇ, ਆਈਡੀ ਪ੍ਰੂਫ ਨਾਲ ਹੁੰਦੇ ਆ ਜੀ।
ਆਈਡੀ ਪ੍ਰੂਫ ਨਾਲ ਹੋਣਗੇ।
ਹਾਂ, ਆਈਡੀ ਪ੍ਰੂਫ ਨਾਲ ਹੋਣਗੇ। ਕੀ ਕਹਿਣਾ ਵੀ ਕਈ ਵਾਰੀ ਕੋਈ ਦੂਜੇ ਪਾਰਟੀ ਦੇ ਨਾਂ ਹੁੰਦਾ, ਕੋਈ ਨਹੀਂ ਮਿਲਦਾ ਆਈਡੀ, ਤੇ ਵੈਸੇ ਤਕਰੀਬਨ 100% ਆਈਡੀਆਂ ਨਾਲ ਹੀ ਹੁੰਦੀਆਂ।
ਠੀਕ।
ਨੰਬਰ ਪੰਜਾਬ ਹੀ ਲਈਦੇ ਬਾਈ।
ਪੰਜਾਬ ਹੀ ਲਈਦੇ।
ਹਾਂ, ਨੰਬਰ ਪੰਜਾਬ।
ਠੀਕ ਹੈ ਜੀ। ਹੁਣ ਕਿਹੜੇ ਟਰੈਕਟਰ ਤੋਂ ਸਟਾਰਟ ਕਰੋਗੇ ਅੱਜ?
ਆਪਣੇ ਕੋਲੇ ਜੀ ਅਰਜਨ ਨੋਵਾ ਜੀ।
ਅਰਜਨ ਨੋਵਾ 605।
ਹਾਂਜੀ।
ਇਹ ਤਾਂ ਜਮਾ ਰੀਜਨਲ ਹੀ।
ਮੈਂ ਨਾ ਬਾਈ ਸਾਰਾ ਕੋਕਾ ਪੀਸ ਟਰੈਕਟਰ ਜਿਹਨੂੰ ਨਵਾਂ ਕਹਿ ਦੇਗੇ ਯਾਰ।
ਠੀਕ ਹੈ।
ਨਵਾਂ ਕੋਰਾ ਟਰੈਕਟਰ 15 ਮਾਡਲ ਆ ਵੀਰੇ।
15 ਮਾਡਲ।
ਹਾਂ, 15 ਮਾਡਲ ਆ, ਟਾਇਰ ਟੂਰ ਇਹਦੇ ਨਾਲ ਦੇ ਹੀ ਆ ਜੋ ਕੁਛ ਹੈਗਾ ਇਹ।
ਠੀਕ ਹੈ।
ਜੋ ਇਹ ਤੇ ਸਮਾਨ ਲੱਗਿਆ ਬਾਈ, ਆ ਅਸੈਸਰੀ ਸੁਸਰੀ ਜਿਹੜਾ ਕੋਲ ਲੱਗਿਆ ਵਾ, ਇਹ ਐਂ ਮਿਲੂਗਾ ਨਾਲ ਸਾਰਾ ਕੁਝ।
ਹਾਂਜੀ, ਐਂ ਮਿਲੂਗਾ।
ਹਾਂ, ਪੰਜਾਬ ਨੰਬਰ ਹੈ, PB 13, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ।
ਠੀਕ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਟਰੈਕਟਰ ਆ ਰੰਗ ਪੇਂਟ ਜੇ ਦਾ ਚਮਕੀ
ਹੋਈਆਂ ਜੀ। ਹਾਂਜੀ। ਸਾਰਾ ਬਾਈ ਰੀਨਲ ਆ, ਰੀਨਲ ਦੀਆਂ ਗਾਰੰਟੀ ਆਪਣੀ, ਬੰਦਾ ਕੋਈ ਸਾਬਤ ਕਰ ਦੇ ਟਰੈਕਟਰ ਰੰਗ ਹੋਇਆ ਕਿਤੋਂ ਵੀ ਰੰਗ ਲੱਗਿਆ ਹੋਵੇ, ਆਪਣੀ ਗਾਰੰਟੀ ਆ ਟਰੈਕਟਰ ਦੀ।
ਠੀਕ ਹੈ।
ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਆ, ਟਰੈਕਟਰ ਵਾਹ ਕੇ ਲੈ ਜੇ ਭਲਾਂ ਦੀ।
ਠੀਕ ਹੈ। ਇਹ ਚੇਂਜਰ ਮੈਟ ਹੈ?
ਹਾਂ, ਨਹੀਂ ਜੀ, ਚੇਂਜਰ ਗੇਜ ਨਹੀਂ, 3 ਸਪੀਡਾਂ 'ਚ ਆ ਗਿਆ ਜੀ।
3 ਸਪੀਡਾਂ।
3 ਸਪੀਡਾਂ 'ਚ ਆ ਗਿਆ ਜੀ।
3 ਸਪੀਡ।
ਹਾਂ, 3 ਸਪੀਡ ਆ ਜੀ ਇਹ।
ਠੀਕ ਹੈ।
3 ਸਪੀਡ ਆ ਗਿਆ ਜੀ ਇਹ।
ਤੇ ਮਾਡਲ ਤੇ ਰੇਟ ਕਿੰਨਾ ਰਹੂਗਾ?
ਇਹ ਮਾਡਲ ਵੀਰੇ 2015 ਜੀ, ਰੇਟ ਦੀ ਗੱਲ ਕਰਕੇ 5,85,000 ਰੁਪਿਆ ਰੇਟ ਆ। ਮੌਕੇ ਤੇ ਕੋਈ ਗੱਲ ਨਹੀਂ, ਜੇ ਕੋਈ ਗਾਹਕ ਸੌਦਾ ਲਾਊਗਾ ਮੌਕੇ ਤੇ ਮਾਨਤਾਨ ਕਰ ਦਾਂਗੇ ਆਪਾਂ।
ਠੀਕ ਹੈ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ ਜੀ।
ਅਗਲਾ ਟਰੈਕਟਰ ਜੀ ਫਾਰਮ ਟਰੈਕ 60 ਮਾਡਲ 2010।
ਠੀਕ ਹੈ ਜੀ।
2010 ਮਾਡਲ ਹੈ ਟਰੈਕਟਰ ਬਾਈ ਜੀ, ਕੋਕਾ ਪੀਸ ਆ ਜਿਹਨੂੰ ਕਹਿ ਦੇਗੇ, ਨਵਾਂ ਕੋਰਾ ਜਮਾਂ।
ਠੀਕ ਹੈ ਜੀ।
ਟਰੈਕਟਰ ਚੈੱਕ ਕਰਾ ਦੇ ਕੈਮਰਾ ਮਾਰ ਕੇ ਮੇਰਾ ਵੀਰ, ਜੋ ਕੰਪਨੀ ਦੀਆਂ ਕਿਤੇ ਮੋਹਰਾਂ ਚਿੱਟਾਂ ਉਵੇਂ ਹੀ ਪੈਣਾ ਟਰੈਕਟਰ ਤੇ ਹੈ ਜੀ। ਆਹ ਦੇਖ ਲਓ, ਆਹ ਵੇਖ ਲਓ ਰੰਗ ਰੁੰਗ ਬਾਈ ਟਰੈਕਟਰ ਦਾ, ਮੈਂ ਨਾ ਜਮਾਂ ਨਵਾਂ ਟਰੈਕਟਰ ਆ, ਜਿਹਨੂੰ ਆਪਾਂ ਨਵਾਂ ਕਹਿ ਦਈਏ।
ਨਵਾਂ ਕਹਿ ਦਈਏ।
ਹਾਂ, ਪੰਜਾਬ ਨੰਬਰ ਆ ਬਾਈ ਜੀ।
ਠੀਕ ਹੈ। ਪੰਜਾਬ ਨੰਬਰ। ਟਾਇਰਾਂ ਦੀ ਕੰਡੀਸ਼ਨ?
ਟਾਇਰ ਬਾਈ ਮੂਹਰਲੇ MRF ਦੇ ਨਵੇਂ ਪਏ ਆ।
ਠੀਕ ਹੈ ਜੀ।
ਮਗਰਲੇ ਟਾਇਰ MRF ਦੇ 14 ਦੇ ਟਾਇਰਾਂ 'ਚ ਆਇਆ ਵੀਰੇ ਇਹ।
ਠੀਕ ਹੈ ਜੀ।
14 ਦੇ ਟਾਇਰਾਂ 'ਚ ਮਗਰਲੇ ਟਾਇਰ 65%।
65%।
ਮੂਹਰਲੇ ਨਵੇਂ MRF ਦੇ।
ਠੀਕ ਹੈ। ਸੈਂਪਲ ਕੱਪੜੇ ਵਾਲੀ ਛਾਤਰੀ ਆ।
ਹਾਂ, ਜੋ ਆ ਡੈਕ ਵਗੈਰਾ ਲੱਗਿਆ ਸਾਰਾ ਕੁਝ ਨਾਲ ਦੇਵਾਂਗੇ।
ਸਾਊਂਡ ਠੀਕ ਹੈ।
ਡੰਡਾ ਫੱਟੀ ਸਾਰਾ ਕੁਝ ਨਾਲ ਹੈ।
ਠੀਕ ਹੈ ਜੀ।
ਪੂਰੇ ਨਗ ਮਿਲਣਗੇ ਨਾਲ।
ਹਾਂਜੀ।
ਟਰੈਕਟਰ ਦਾ ਬਾਈ ਜੀ ਕੋਈ ਹਜੇ ਲਿਫਟ ਪੰਪ ਵੀ ਨਹੀਂ ਇਹਦਾ ਚੇਂਜ ਹੋਇਆ, ਨਾਲ ਦਾ ਲਿਫਟ ਪੰਪ ਆ ਟਰੈਕਟਰ ਦਾ।
ਠੀਕ ਹੈ ਜੀ।
ਕੋਈ ਬੰਦਾ ਸਾਬਤ ਕਰਦੇ ਆ ਕੇ ਵੀ ਇਹਦਾ ਲਿਫਟ ਪੰਪ ਚੇਂਜ ਹੋਇਆ ਟਰੈਕਟਰ ਦਾ, ਆਪਣੀ ਗਾਰੰਟੀ ਹੈ ਇਹ ਚੀਜ਼ ਦੀ।
ਠੀਕ ਹੈ ਜੀ।
ਹਾਂਡੀ ਪਲੇਟ ਵਾਲਾ ਆ ਗਿਆ ਇਹ ਵੀਰੇ।
ਹਾਂਡੀ ਪਲੇਟ ਵਾਲਾ।
ਹਾਂ, 10 ਦਾ ਮਾਰਕ ਆ, 10 ਦੀ ਕਾਪੀ ਆ।
ਠੀਕ ਹੈ ਜੀ।
ਆਈਡੀ ਪ੍ਰੂਫ ਮਿਲੂਗਾ ਪਹਿਲੀ ਪਾਰਟੀ ਦਾ।
ਆਈਡੀ ਪ੍ਰੂਫ ਮਿਲੂ ਪਹਿਲੀ ਪਾਰਟੀ।
ਪਹਿਲੀ ਪਾਰਟੀ ਦਾ।
ਠੀਕ ਹੈ।
ਰੇਟ ਦੀ ਗੱਲ ਕਰਕੇ ਬਾਈ ਇਹਦੇ PV 46 number ਹੈ ਜੀ।
ਹਾਂਜੀ।
ਪੰਜਾਬ ਨੰਬਰ PV 46।
ਠੀਕ ਹੈ ਜੀ।
ਠੀਕ ਆ। ਰੇਟ ਦੀ ਗੱਲ ਕਰਕੇ 10 ਮਾਡਲ ਦਾ ਰੇਟ ਤਾਂ ਆਪਣਾ ਲਾਇਆ 3,25,000 ਰੁਪਿਆ।
ਠੀਕ ਹੈ ਜੀ।
ਜੇ ਕੋਈ ਤੁਹਾਡੀ ਐਡ ਤੇ ਆਪਣੇ ਕੋਲੇ ਗਾਹਕ ਪਹੁੰਚਦਾ, 3 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਹਾਂਜੀ, 3 ਲੱਖ ਦਾ ਮਿੱਤਰੋ ਪੂਰਾ ਬਣੂਗਾ।
ਹਾਂ, ਉਹ ਵੀ ਤੁਹਾਡੀ ਐਡ ਤੇ ਚੱਲਦੀ ਐਡ ਤੇ ਡਿਸਕਾਊਂਟ ਦਿੱਤਾ। ਰਹਿ ਗਈ ਗੱਲ ਸਰਵਿਸਾਂ ਦੀ।
ਹਾਂਜੀ।
ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਸਾਰੇ ਟਰੈਕਟਰਾਂ ਦੀਆਂ ਨਵੀਆਂ ਹੋਈਆਂ ਹੁੰਦੀਆਂ। ਆਹ ਦੇਖ ਲਓ।
ਠੀਕ ਹੈ ਜੀ।
ਜੇ ਕੋਈ ਗਾਹਕ ਨੂੰ ਵਹਿਮ ਪੈਂਦਾ ਵੀ ਸਰਵਿਸ ਨਹੀਂ ਹੋਈ, ਕੋਲੇ ਬੈਠੇ ਤੋਂ ਨਵੀਂ ਸਰਵਿਸ ਕਰ ਦਾਂਗੇ।
ਹਾਂਜੀ, ਕੋਲੇ ਬੈਠਿਆਂ ਤੋਂ?
ਹਾਂ, ਗਾਹਕ ਦੇ ਕੋਲੇ ਬੈਠੇ ਤੋਂ ਸਰਵਿਸ ਨਵੀਂ ਕਰ ਦਾਂਗੇ।
ਠੀਕ ਹੈ ਜੀ।
ਹਾਂ।
ਤੇ ਮੂਹਰੇ ਆ ਗਿਆ ਅਰਜਨ।
ਅਰਜਨ 605 2009 ਮਾਡਲ, ਪਹਿਲੀ ਪਾਰਟੀ ਦਾ ਇਹ ਵੀ।
ਠੀਕ ਹੈ ਜੀ।
ਖੁਦ ਬੰਦਿਆਂ ਦਾ ਨਵਾਂ ਕਢਾਇਆ ਟਰੈਕਟਰ ਆਪਾਂ ਲਿਆ ਇਹ।
ਅੱਛਾ ਜੀ।
ਇਹਦੇ ਨਾਲ ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ।
ਠੀਕ ਹੈ ਜੀ।
ਟਾਇਰਾਂ ਦੀ ਗੱਲ ਕਰਕੇ ਮੂਹਰਲੇ ਗੁੱਡੀਅਰ ਕੰਪਨੀ ਦੇ ਟਾਇਰ ਨਵੇਂ ਪਾਏ ਆਪਾਂ।
ਠੀਕ ਹੈ ਜੀ।
ਮਗਰਲੇ ਟਾਇਰਾਂ ਦੀ ਗੱਲ ਕਰਕੇ 65% ਟਾਇਰ ਨਾਲ ਦੀ ਹੈ।
ਠੀਕ ਹੈ ਜੀ।
ਠੀਕ ਹੈ। ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਠੀਕ ਹੈ ਜੀ।
PV 11। ਹਾਂ, ਪਹਿਲੀ ਪਾਰਟੀ ਦਾ ਟਰੈਕਟਰ ਆ, ਨਵਾਂ ਟਰੈਕਟਰ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ। ਟਰੈਕਟਰ 100 ਰੁਪਿਆ ਦੇ ਕੇ ਮੇਰੇ ਨਾਲ ਸੌਦਾ ਟੁੱਕ ਲੇ ਗਾਹਕ।
ਹਾਂਜੀ।
ਤੇ 2 ਕਿੱਲੇ ਵਾਹਣ ਵਾਹ ਕੇ ਲੈ ਜੇ ਬਣਾਈ ਟਰੈਕਟਰ।
2 ਕਿੱਲੇ ਵਾਹਣ।
ਹਾਂ, ਵਾਲੇ ਕੋਈ ਚੱਕਰ ਨਹੀਂ ਬਾਈ, ਜਿਹੜੀ ਗੱਲ ਐਡ ਤੇ ਬੋਲਦੇ ਆ ਭੱਜਦੇ ਨਹੀਂ ਉਹ ਗੱਲ ਤੋਂ ਆਪਾਂ।
ਠੀਕ ਹੈ, ਉਹ ਤੋਂ ਨਹੀਂ ਉੜਦੇ।
ਹਾਂ, ਉਹ ਤੋਂ ਨਹੀਂ ਆਪਾਂ।
ਇਹਦੀ ਸਰਵਿਸ ਹੋਈ ਹੈ
ਬਾਈ? ਇਹਦੀ ਵੀ ਸਰਵਿਸ ਨਵੀਂ ਹੋਈ ਵੀ ਆ। ਚੈੱਕ ਕਰਾ ਮਾੜਾ, ਹੁਣ ਨੇੜੇ ਕਰ ਲੈ ਕੈਮਰਾ ਮੇਰਾ ਬਾਈ, ਪਰ ਆਪਣੀ ਗੱਲ 'ਚ ਦਮ ਹੋਊਗਾ।
ਠੀਕ ਹੈ।
ਦਮ ਵਾਲੀ ਗੱਲ ਹੋਊਗੀ ਆਪਣੀ।
ਠੀਕ ਹੈ।
ਹੁਣ ਤੈਨੂੰ ਯਕੀਨ ਤਾਂ ਆ ਗਿਆ ਨਾ?
ਯਕੀਨ ਆ ਗਿਆ।
ਜੇ ਬੰਦਾ ਕੋਈ ਕਹਦੇ ਮੈਨੂੰ ਵਹਿਮ ਹੈ ਤੇ ਨਵਾਂ ਪੀਪੀ ਪੱਟ ਕੇ ਤੇਲ ਨਵਾਂ ਲੈ ਜੇ ਪਵਾ ਕੇ, ਇੱਥੋਂ ਵੀ ਨਹੀਂ ਭੱਜਦਾ, ਇੱਥੋਂ ਵੀ ਨਹੀਂ ਭੱਜਦਾ।
ਠੀਕ ਹੈ।
ਹਾਂ, ਇੱਥੋਂ ਵੀ ਨਹੀਂ ਭੱਜਦੇ ਆਪਾਂ।
ਕਿਸੇ ਕੰਪਨੀ ਦਾ ਮਰਜ਼ੀ ਕਢਾ।
ਮੈਂ ਨਾ ਬਾਈ ਦੱਸ ਦੇ, ਮੈਂ ਆਹ ਕੰਪਨੀ ਦਾ ਤੇਲ ਪਵਾਉਣਾ, ਉਸੇ ਦੀ ਪੀਪੀ ਪੱਟ ਕੇ ਤੇਲ ਨਵਾਂ ਪਾ ਦਾਂਗੇ ਆਪਾਂ।
ਹਾਂਜੀ, ਉਸੇ ਦੀ।
ਹਾਂ, ਕੋਈ ਚੱਕਰ ਹੀ ਨਹੀਂਗਾ ਬਾਈ।
ਠੀਕ ਹੈ।
ਹਾਂ, ਬੇਚਿੰਤ।
ਬਹੁਤ ਵੱਡੀ ਗਾਰੰਟੀ ਆ ਮਿੱਤਰੋ।
ਮੂਹਰਲੇ ਟਰੈਕਟਰਾਂ ਦੀਆਂ ਆਪਣੀਆਂ ਹੱਬਾਂ ਖੋਲ ਕੇ, ਸਪੈਂਡਰ ਖੋਲ ਕੇ ਗਲੀਸ ਕੀਤੇ ਹੁੰਦੇ ਆ ਹਰ ਇੱਕ ਟਰੈਕਟਰ ਦੇ, ਕੱਲੇ ਅਰਜਨ ਦੇ ਨਹੀਂ, ਕਿਸੇ ਟਰੈਕਟਰ ਦੇ ਬੰਦਾ ਕੋਈ ਮੂਹਰਲੇ ਹੱਬਾਂ 'ਚ ਵੈਰੀਆਂ ਢਿੱਲ ਭਾਲਦੇ ਆ ਕਿ ਮੇਰੇ ਕੋਲ।
ਹਾਂਜੀ ਹਾਂਜੀ।
ਹਾਂ, ਮੈਂ ਨਾ ਬਾਈ ਮੇਰਾ ਮੱਥਾ।
ਉਹ ਗਲੀਸ ਕੀਤੇ ਹੁੰਦੇ। ਕਿੰਨੇ ਦਾ ਬਣੂ ਫਿਰ
ਇਹਦਾ ਬਾਈ ਜੀ ਰੇਟ ਹੈਗਾ ਆਪਣਾ 3,85,000 ਰੁਪਿਆ।
ਹਾਂਜੀ।
ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦੇਣਾ।
ਠੀਕ ਹੈ ਜੀ।
ਤੂੰ ਮੇਰੇ ਕੋਲੇ ਆਇਆ ਮਾਨ ਨਾਲ, ਤੇਰਾ ਮਾਨ ਤਾਨ ਕਰਦਾ। ਜੇ ਤੈਨੂੰ ਅੱਜ ਮੈਂ ਡਿਸਕਾਊਂਟ ਹੀ ਨਾ ਦਿੱਤੇ, ਤੇਰਾ ਸੱਦਣ ਦਾ ਵੀ ਕੀ ਫਾਇਦਾ ਨਾ।
ਠੀਕ ਹੈ ਜੀ।
ਤੇਰੀ ਚੱਲਦੀ ਐਡ ਤੇ ਡਿਸਕਾਊਂਟ 3 ਲੱਖ ਤੇ 70,000 ਦਾ ਯਾਰ ਟਰੈਕਟਰ ਤੈਨੂੰ ਦੇ ਦੇਣਾ ਹੈ।
3 ਲੱਖ 70,000 ਦਾ।
15,000 ਰੁਪਿਆ ਤੇਰਾ ਮੈਂ ਡਿਸਕਾਊਂਟ ਦੇਤਾ।
15,000 ਰੁਪਿਆ ਡਿਸਕਾਊਂਟ
ਹਾਂ ਸਿਕੰਦਰ ਸਿੰਘ, ਤੇਰੇ ਮੂੰਹ ਨੂੰ।
ਠੀਕ ਹੈ ਜੀ। ਮੂਹਰੇ ਫੇਰ ਅਰਜਨ ਆ ਗਿਆ।
ਹਾਂ, ਅਰਜਨ ਫੇਰ ਆ ਗਿਆ ਜੀ ਆਪਣੇ।
ਠੀਕ ਹੈ, ਇਹਦੇ ਬਾਰੇ ਦੱਸੀ।
ਇਹ 9 ਮਾਡਲ ਆ ਵੀਰੇ, ਪੰਜਾਬ ਨੰਬਰ ਆ। ਮੂਹਰਲੇ ਟਾਇਰ ਵੱਡੇ ਪਾਏ ਆ ਜਾਜੀ, ਜਿਹਨੂੰ ਆਪਾਂ ਜਾਜੀ ਟਾਇਰ ਕਹਿੰਦੇ ਕਿ ਗੁੱਡੀਅਰ ਕੰਪਨੀ ਦੇ।
ਠੀਕ ਹੈ ਜੀ।
ਮਗਰਲੇ ਟਾਇਰਾਂ ਦੀ ਗੱਲ ਕਰਕੇ ਸਿਕੰਦਰ ਸਿੰਘ ਮਾੜਾ ਜਿਹਾ ਕੈਮਰਾ ਮਾਰਦੀ।
ਹਾਂਜੀ।
ਜੇਕੇ ਸੋਨਾ 1।
ਠੀਕ ਹੈ।
ਕੰਪਨੀ ਦੇ ਟਾਇਰ ਨਵੇਂ ਜਮਾਂ।
ਠੀਕ ਹੈ।
Centre gear, double distributor, trolley ਵਾਲਾ ਡਬਲ ਡਿਸਟ੍ਰੀਬਿਊਟਰ।
centre gear, double distributor, ਠੀਕ ਹੈ।
ਠੀਕ ਆ। ਮੈਕੋ ਪੰਪ, ਜਿਹੜੇ ਟਰੈਕਟਰਾਂ ਦੀ ਤੂੰ ਮੇਰੀ ਐਡ ਪਾਈ ਆ, ਸਾਰੇ ਮੈਕੋ ਪੰਪ ਹੀ ਆ।
ਮੈਕੋ ਪੰਪ। ਠੀਕ ਹੈ।
ਜਿਹੜੇ ਅਰਜਨਾ ਦੀ ਐਡ ਪਾਈ ਹੈ ਨਾ, ਮੈਕੋ ਪੰਪ 'ਚ ਹੀ ਆ।
ਠੀਕ ਹੈ ਜੀ।
ਠੀਕ ਆ। ਸੈਂਟਰ ਗੇਅਰ, ਟਾਇਰ ਚਾਰੇ ਨਵਿਆਂ 'ਚ ਹੀ ਪੈਂਦੇ ਆ।
ਹਾਂਜੀ।
ਫਾਈਬਰ ਦੀ ਛਤਰੀ ਜੋ ਲੱਗਿਆ ਸਮਾਨ, ਡੰਡਾ ਫੱਟੀ ਨਾਲ ਰੀਜਨਲ ਏਜੰਸੀ ਦਾ ਸਮਾਨ ਹੈ।
ਠੀਕ ਹੈ।
ਪੂਰਾ ਮਿਲੂਗਾ ਸਮਾਨ ਨਾਲ, ਪੂਰਾ।
ਸਮਾਨ ਨਾਲ ਮਿਲੂ ਠੀਕ ਹੈ।
ਗਾਰੰਟੀ ਇਹਦੀ ਇੰਜਨ ਗੇਅਰ ਦੀ ਇਹ ਆ।
ਹਾਂਜੀ।
ਸੌਦਾ ਕਰ ਲੈ, 100 ਰੁਪਿਆ ਸਾਈ ਦੇ ਦੇ।
ਠੀਕ ਹੈ ਜੀ।
ਬੰਦਾ ਕਹਦੇ ਵਾਹੁਣਾ ਮੇਰਾ 5 ਕਨਾਲਾਂ ਥਾਂ ਵਿਹਲਾ ਛੱਡਿਆ ਬਾਈ ਇਸੇ ਕੰਮ ਨੂੰ।
ਠੀਕ ਹੈ ਜੀ।
ਜੇ ਕੋਈ ਤਸੱਲੀ ਕਰਨੀ ਆ, 11 ਹਲ ਪਵਾ ਦਾਂਗੇ, ਤਸੱਲੀ ਕਰਾ ਦਾਂਗੇ ਟਰੈਕਟਰ ਦੀ।
ਹਾਂਜੀ, ਠੀਕ ਹੈ ਜੀ।
ਮੈਂ ਨਾ ਵੀ ਜਿਹੜੀ ਗੱਲ ਬੋਲਾਂਗੇ ਭੱਜਦੇ ਨਹੀਂ ਉਹ ਗੱਲ ਤੋਂ, ਤੇ ਬੰਦੇ ਦੇ ਮੰਨ ਲਾ ਮਿਹਨਤ ਪੱਲੇ ਪਊਗੀ ਜੇ ਗੋਹਾ ਚੱਲ ਕੇ ਆਊਗਾ, ਭਕਾਈ ਨਹੀਂ ਪੱਲੇ ਪੈਂਦੀ।
ਉਹ ਤੋਂ ਭੱਜਦੇ ਨਹੀਂ। ਠੀਕ ਹੈ।
ਮੇਰੇ ਕੋਲੇ ਜੇ ਕੋਈ ਗਾਹਕ ਆਊ ਨਾ ਸਿਕੰਦਰ ਸਿੰਘ, ਉਹਦੇ ਪੱਲੇ ਭਕਾਈ ਨਹੀਂ ਪੈਂਦੀ, ਉਹਦੇ ਪੱਲੇ ਉਹਦੀ ਮਿਹਨਤ ਪਊਗੀ ਆ ਕੇ।
ਹਾਂਜੀ, ਮਿਹਨਤ ਪਊਗੀ।
ਜਿਹੜੀ ਗੱਲ ਬੋਲੂੰਗਾ ਉਨੀ ਗੱਲ ਉਹਦੇ ਮੂਹਰੇ ਨਿਕਲੂਗੀ ਆ ਕੇ।
ਠੀਕ ਹੈ ਜੀ।
ਹਾਂ।
ਮਾਡਲ ਤੇ ਰੇਟ ਇਹ ਫਿਰ?
ਇਹਦਾ ਮਾਡਲ ਦਾ ਰੇਟ ਤਾਂ, ਮਾਡਲ ਦੀ ਗੱਲ ਕਰਕੇ ਬਾਈ 2009 ਮਾਡਲ ਹੈ।
ਹਾਂਜੀ।
ਪੰਜਾਬ ਨੰਬਰ ਬਠਿੰਡਾ, PB03 Bathinda number, chip ਵਾਲੀ ਕਾਪੀ ਹੈ ਇਹਦੀ।
ਠੀਕ ਹੈ ਜੀ।
ਆਈਡੀ ਪ੍ਰੂਫ ਨਾਲ ਮਿਲੂਗਾ।
ਠੀਕ ਹੈ ਜੀ।
ਰੇਟ ਆਪਣਾ ਹੈਗਾ 3,98,000 ਰੁਪਿਆ।
13
ਦੇਣਾ ਆਪਾਂ 385 ਦਾ।
385 ਦਾ ਬਣੂ ਮਿੱਤਰੋ।
ਬਣੂਗਾ।
ਇਹ ਸੀ ਬਾਈ ਕੋਲੇ ਚਾਰ ਟਰੈਕਟਰ।
ਹਾਂਜੀ।
ਜਿਹੜੇ ਕਿਸੇ ਨੇ ਬਾਈ ਨੇ ਖਰੀਦਣਾ, ਚਾਰ ਟਰੈਕਟਰਾਂ ਚੋਂ ਖਰੀਦ ਸਕਦੇ ਹੋ। ਬਾਈ ਦਾ ਸਕਰੀਨ ਤੇ ਨੰਬਰ ਆਪਾਂ ਬੁਲਾ ਰਹੇ ਹਾਂ।
ਹਾਂਜੀ।
ਦੱਸਿਓ ਬਾਈ ਜਰਾ।
ਬਾਈ ਜੀ, ਇੱਕ ਆਪਾਂ ਹੋਰ ਬੇਨਤੀ ਕਰਦੇ ਹਾਂ, ਜੇ ਕੋਈ ਸੌਦੇ ਦੇ ਵਿੱਚ ਕਿਸੇ ਨੇ ਕੋਈ ਟਰੈਕਟਰ ਵੀਰ ਨੇ ਕਟਾਉਣਾ ਹੋਵੇ, ਪੰਜਾਬ ਨੰਬਰ ਟਰੈਕਟਰ ਹੋਵੇ, ਆਪਾਂ ਕੱਟ ਲਾਂਗੇ ਕੋਈ ਗੱਲ।
ਹਾਂਜੀ, ਠੀਕ ਹੈ ਜੀ।
ਤੇ ਨੰਬਰ ਆਪਣਾ ਹੈਗਾ ਜੀ 9417581582, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਪਿੰਡ ਮੇਰਾ ਨੇੜੇ ਹੈ ਜੀ ਸੁਖਾਨੰਦ।
ਠੀਕ ਹੈ ਜੀ।
ਇਹ ਨੰਬਰ ਤੇ ਜੇ ਕਿਸੇ ਵੀਰ ਨੇ ਟਰੈਕਟਰਾਂ ਬਾਰੇ ਜਾਣਕਾਰੀ ਲੈਣੀ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਠੀਕ ਆ ਬਾਈ ਜੀ ਸਿਕੰਦਰ ਸਾਹਿਬ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।